ਉਥੇ ਉਸ ਸਮੇਂ ਨੂੰ ਯਾਦ ਕਰਦੇ ਹੋਏ ਬੰਦੇ ਮਾਤਰਮ ਦੇ ਗੀਤ ਦੀ ਜਿਹੜੀ ਸਪਿਰਿਟ ਸੀ ਉਹਨੇ ਸਾਡੇ ਪੰਜਾਬ ਤੱਕ ਚਾਹੇ ਉਹ ਕਰਤਾਰ ਸਿੰਘ ਸਰਾਭਾ ਹੋਵੇ ਚਾਹੇ ਬਾਬਾ ਗਦਰੀ ਬਾਬੇ ਹੋਣ ਸਾਰਿਆਂ ਨੇ ਇਸ ਦੇਸ਼ ਦੀ ਆਜ਼ਾਦੀ ਵਾਸਤੇ ਆਪਣਾ ਸਾਰਾ ਕੁਝ ਕੁਰਬਾਨ ਕਰਤਾ ਜ਼ਰੂਰਤ ਤੇ ਸਭਾਪਤੀ ਜੀ ਇਹ ਸੀ ਕਿ ਅੱਜ 150 ਸਾਲ ਬਾਅਦ ਬੰਦੇ ਮਾਤਰਮ ਦੇ 150 ਸਾਲਾਂ ਤੇ ਆਪਾਂ ਉਸ ਗੀਤ ਦੀ ਜਿਹੜੀ ਸਪਿਰਿਟ ਹੈ ਉਸ ਸਪਿਰਿਟ ਤੇ ਮੌਜੂਦਾ ਸਰਕਾਰ ਪੈਰਾ ਦੇ ਰਹੀ ਹੈ ਕਿ ਨਹੀਂ ਦੇ ਰਹੀ ਇਹ ਤੇ ਆਤਮ ਚਿੰਤਨ ਤੇ ਮੰਥਨ ਕਰਨ ਦੀ ਲੋੜ ਹੈ ਮੈਨੂੰ ਇਹ ਲੱਗਦਾ ਹੈ ਕਿ ਅੱਜ ਇਸ ਡਿਸਕਸਨ ਦਾ ਮਕਸਦ ਸਿਰਫ ਇਹ ਹੈ ਕਿ ਆਉਣ ਵਾਲੇ ਇਲੈਕਸ਼ਨ ਚ ਖਾਸ ਕਰ ਕਈ ਮੈਂਬਰ ਸਹਿਬਾਨਾਂ ਨੇ ਜ਼ਿਕਰ ਵੀ ਕੀਤਾ ਕਿ ਵੈਸਟ ਬੰਗਾਲ ਦੀ ਵਾਰੀ ਹੈ ਸਿਰਫ ਔਰ ਸਿਰਫ ਸਮਾਜ ਨੂੰ ਵੰਡਣ ਦੀ ਗੱਲ ਹੈ ਬੰਦੇ ਮਾਤਰਮਕੀਤ ਦੇ ਰਾਹੀ ਜਦੋਂ ਟੋਲੀਆਂ ਬਣਾ ਬਣਾ ਕੇ ਨੌਜਵਾਨ ਦੇਸ਼ ਤੇ ਕੁਰਬਾਨ ਹੋਣ ਬਦਾ ਜਜਮਾ ਪਰਦੇ ਸੀ ਔਰ ਸਭ ਤੋਂ ਵੱਧ ਕੁਰਬਾਨੀਆਂ ਔਰ ਜਿਹੜਾ ਪਾਰਟੀਸ਼ਨ ਹੋਇਆ ਉਹ ਜਾਂ ਤੇ ਵੈਸਟ ਬੰਗਾਲ ਦਾ ਹੋਇਆ ਜਾਂ ਪੰਜਾਬ ਦਾ ਹੋਇਆ ਸਭ ਤੋਂ ਵੱਧ ਜਿਹੜੇ ਲੋਕ ਸ਼ਹੀਦ ਹੋਏ ਉਹ ਦੋਨਾਂ ਇਹ ਸੂਬਿਆਂ ਦੇ ਹੋਏ ਔਰ ਲੱਖਾਂ ਦੀ ਤਦਾਦ ਚ ਲੋਕ ਮਾਈਗ੍ਰੇਟ ਹੋ ਗਏ ਔਰ ਇਸ ਆਜ਼ਾਦੀ ਲੈਣ ਤੋਂ ਬਾਅਦ ਵੀ ਜਿਹੜੀ ਬੰਦੇ ਮਾਤਰਮ ਦੀ ਸਪਿਰਟ ਹੈ ਉਹ ਦੇਸ਼ ਦੀ ਆਜ਼ਾਦੀ ਨੂੰ ਬਰਕਰਾਰ ਰੱਖਣ ਚ ਚਾਹੇ ਜਨਰਲ ਹਰਬਖਸ਼ ਜੀ ਦੀ ਗੱਲ ਕਰ ਲਈਏ ਚਾਹੇ ਅਬਦੁਲ ਹਮੀਦ ਦੀ ਗੱਲ ਕਰ ਲਈਏ ਉਹ ਹਮੇਸ਼ਾ ਬਰਕਰਾਰ ਰਹੀ ਹੈ ਲੇਕਿਨ ਮੌਜੂਦਾ ਸਮੇਂ ਇਸ ਤਰ੍ਹਾਂ ਲੱਗਦਾ ਹੈ ਕਿ ਅੱਜ ਫੇਰ ਲੋੜ ਹੈ ਮੁਲਕ ਨੂੰ ਬੰਦੇ ਮਾਤਰਮ ਤੇ ਇਕਜਟ ਹੋਣ ਦੀ ਕਿਉਂਕਿ ਦੇਸ਼ ਚ ਸਰਕਾਰ ਜਿਹੜੀ ਹੈ ਮਾਈਨੋਰਟੀਜ਼ ਖਾਸ ਕਰ ਜਿਹੜੀ ਮਾਈਨੋਰਟੀਜ਼ ਹੈ ਉਹਦਾ ਤੇ ਹੱਕਾਂ ਨੂੰ ਕੁਚਲਿਆ ਜਾ ਰਿਹਾ ਜਿੱਥੇ ਇਹਨਾਂ ਦੀ ਸਰਕਾਰ ਨਹੀਂ ਬਣ ਰਹੀ ਪੰਜਾਬ ਵਰਗੇ ਸੂਬਿਆਂ ਚ ਉਹਨਾਂ ਦੀ ਉਹ ਸੂਬਾ ਜਿਹਨੇ ਸਭ ਤੋਂ ਵੱਧ ਸ਼ਹਾਦਤ ਦਿੱਤੀ ਉਹਦੀ ਕੈਪੀਟਲ ਲੈਣ ਦੇ ਜਿਹੜੇ ਆ ਉਹ ਸਾਜਸ਼ਾ ਰਚੀਆਂ ਜਾ ਰਹੀਆਂ ਪੰਜਾਬ ਦਾ ਪਾਰਟੀਸ਼ਨ ਸਿਰਫ ਦੇਸ਼ ਦੀ ਆਜ਼ਾਦੀ ਸਮੇਂ ਨਹੀਂ ਹੋਇਆ ਸਭਾਪਤੀ ਜੀ ਉਸ ਤੋਂ ਬਾਅਦ ਵੀ ਹਰਿਆਣਾ ਜਿਹੜਾ ਸਾਡੇ ਪੰਜਾਬ ਦਾ ਹਿੱਸਾ ਸੀ ਉਹ ਵੀ ਸਾਡੇ ਤੋਂ ਖੋਲਿਆ ਤੁਹਾਡਾ ਵੀ ਸੂਬਾ ਹੈ ਅੱਜ ਲੋੜ ਹੈ ਗੁਰੂ ਸਾਹਿਬਾਨਾਂ ਨੇ ਕਈ ਸਦੀਆਂ ਪਹਿਲਾਂ ਜਦੋਂ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਪਵਨ ਗੁਰੂ ਪਾਣੀ ਪਿੱਤਾ ਮਾਤਾ ਤਰਤ ਮਹਤ ਧਰਤੀ ਮਾਂ ਦੀ ਇੰਪੋਰਟੈਂਸ ਜਿਹੜੀ ਆ ਉਹ ਤੇ ਬਹੁਤ ਸਦੀਆਂ ਪਹਿਲਾਂ ਉਹਨਾਂ ਦੇਤੀ ਸੀ ਸਾਡੇ ਸੂਰਮਿਆਂ ਨੇ ਚਾਹੇ ਉਹ ਸ਼ਹੀਦ ਦੇ ਆਜਮ ਭਗਤ ਸਿੰਘ ਹੋਵੇ ਚੰਦਰ ਸ਼ੇਖਰ ਰਾਜਾਦ ਹੋਵੇ ਚਾਹੇ ਕਰਤਾਰ ਸਿੰਘ ਸਰਾਭਾ ਹੋਵੇ 17 17 ਸਾਲ ਦੀ ਉਮਰ ਚ 21 21 ਸਾਲ ਦੀ ਉਮਰ ਚ ਉਹਨਾਂ ਨੇ ਇਸ ਦੇਸ਼ ਦੇ ਭਾਈਚਾਰੇ ਨੂੰ ਇਸ ਦੇਸ਼ ਦੀ ਏਕਤਾ ਨੂੰ ਔਰ ਇਸ ਦੇਸ਼ ਦੀ ਸਪਿਰਟ ਨੂੰ ਜਿਹੜੇ ਸਾਡੇ ਗੁਰੂਆਂ ਨੇ ਰਿਸ਼ੀਆਂ ਮੁਨੀਆਂ ਨੇ ਦਿਖਾਈ ਆ ਮਾਨਸ ਕੀ ਜਾਤ ਸਭੇ ਇੱਕੇ ਪਹਿਚਾਨ ਉਹਨੂੰ ਮજબૂત ਬਣਾਉਣ ਲਈ ਉਹਨੂੰ ਇੱਕ ਬਣਾਉਣ ਲਈ ਹਮੇਸ਼ਾ ਆਪਣੀਆਂ ਕੁਰਬਾਨੀਆਂ ਦਿੱਤੀਆਂ ਮੈਨੂੰ ਲੱਗਦਾ ਹੈ ਅੱਜ ਤਦੋਂ 150 ਸਾਲ ਬੰਦੇ ਮਾਤਮ ਗੀਤ ਨੂੰ ਹੋ ਗਏ ਉਸ ਟਾਈਮ ਅੱਜ ਪ੍ਰਧਾਨ ਮੰਤਰੀ ਸਾਹਿਬ ਨੇ ਵੀ ਜ਼ਿਕਰ ਕੀਤਾ ਕਿ 350 ਸਾਲ ਹੋ ਗਏ ਗੁਰਤੇਗ ਬਾਦਰ ਸਾਹਿਬ ਦੀ ਸ਼ਹਾਦਤ ਨੂੰ ਅੱਜ ਜ਼ਰੂਰਤ ਇਹ ਸੀ ਜਿਹੜੀ ਮਨੁੱਖੀ ਅਧਿਕਾਰਾਂ ਨੂੰ ਹਿਊਮਨ ਰਾਈਟਸ ਨੂੰ ਬਚਾਉਣ ਲਈ ਗੁਰਤੇਗ ਬਾਦਰ ਸਾਹਿਬ ਨੇ 350 ਸਾਲ ਪਹਿਲਾਂ ਸ਼ਹਾਦਤ ਦਿੱਤੀ ਜਦੋਂ ਕਸ਼ਮੀਰ ਦੇ ਪੰਡਤ ਉਹਨਾਂ ਕੋ ਗੁਹਾਰ ਲੈ ਕੇ ਆਏ ਉਸ ਦੀ ਸਪਿਰਿਟ ਤੇ ਉਹਨਾਂ ਦੀ ਉਸ ਉਹਨਾਂ ਦਾ ਜਿਹੜਾ ਜज्ਬਾ ਸੀ ਜਿਹੜੀ ਉਹਨਾਂ ਦੀ ਸ਼ਹਾਦਤ ਹੋਈ ਆ ਜਿਹੜਾ ਉਹਦਾ ਮੈਸੇਜ ਆ ਉਹ ਸਾਰੀ ਦੁਨੀਆ ਨੂੰ ਦੇਣ ਦੀ ਲੋੜ ਸੀ ਔਰ ਤੇ ਚਰਚਾ ਕਰਨ ਦੀ ਲੋੜ ਸੀ ਅੱਜ ਸਿਰਫ ਔਰ ਸਿਰਫ ਬੰਦੇ ਮਾਤਰਮ ਦੇ ਬਹਾਨੇ ਕਿਤੇ ਸਮਾਜ ਨੂੰ ਪਾੜਨ ਦੀ ਸਮਾਜ ਨੂੰ ਵੰਡਣ ਦੀ ਜਿਹੜੀ ਇਹ ਵੋਟ ਬੈਂਕ ਦੀ ਪੋਲਿਟਿਕਸ ਆ ਮੈਨੂੰ ਇਹ ਤੋਂ ਲੱਗਦਾ ਗੁਰੇਜ ਕਰਨਾ ਚਾਹੀਦਾ ਸੀ ਸਰਕਾਰ ਨੂੰ ਸੋ ਮੈਂ ਜਿੱਥੇ ਤੁਹਾਡਾ ਧੰਨਵਾਦ ਕਰਦਾ ਹਾਂ ਉੱਥੇ ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਹਾਂ ਕਿ ਅੱਜ ਇਸ ਭਾਈਚਾਰਿਆਂ ਨੂੰ ਇਕਜੁੱਟ ਕਰਨ ਦੀ ਲੋੜ ਹੈ ਚਾਹ ਆਪਣਾ ਦੇਸ਼ ਦੁਨੀਆ ਚ ਨੰਬਰ 1 ਬਣਾਉਣਾ ਹੈ ਜਿਹੜੀ ਇਸ ਦੇਸ਼ ਦੀ ਅਸਲੀ ਸਪਿਰਟ ਹੈ ਚਾਹ ਰਵਿੰਦਰਨਾਥ ਟੈਗੋਰ ਜੀ ਹੋਣ ਚਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਹੋਣ ਉਸ ਦੇਸ਼ ਦੇ ਸਾਰੇ ਭਾਈਚਾਰਿਆਂ ਨੂੰ ਜੋੜ ਕੇ ਸਾਰੇ ਧਰਮਾਂ ਦਾ ਸਤਿਕਾਰ ਔਰ ਦੇਸ਼ ਵਾਸਤੇ ਦੇਸ਼ ਇਸ ਵਾਸਤੇ ਕੰਮ ਕਰਨ ਦੀ ਹੈ ਨਾ ਕਿ ਵੋਟ ਬੈਂਕ ਵਾਸਤੇ ਤੁਸੀਂ ਇਸ ਤਰ੍ਹਾਂ ਦੇ ਚਰਚਾ ਲਿਆ ਕੇ ਲੋਕਾਂ ਨੂੰ ਔਰ ਸਮਾਜ ਨੂੰ ਵੰਡੋ